ਅੰਮੀ।
ਹਾਂ।
ਅੰਮੀ।
ਕੀ ਆ?
ਇੱਕ ਗੱਲ ਨਹੀਂ ਸਮਝ ਆਈ।
ਦੱਸ।
ਕਿਹੜਾ ਪਾਣੀ ਹੁੰਦਾ?
ਚਾਹ ਦੇ ਲੈ, ਤੂੰ ਅਜੇ ਵੀ ਨਹੀਂ ਪੀਤੀ, ਉਦਾਂ ਹੀ ਪਈ ਹੋਈ ਆ। ਦੱਸ ਦੱਸ, ਛੇਤੀ ਬੋਲ।
ਕਿਹੜਾ ਪਾਣੀ ਹੁੰਦਾ, ਉਹਨੂੰ ਬਹਿ ਕੇ ਪੀਂਦਾ।
ਪਾਣੀ ਨੂੰ ਬਹਿ ਕੇ ਪੀਦਾ? ਅੱਛਾ।
ਕਿਆ ਦੁੱਧ ਹੁੰਦਾ, ਉਹਨੂੰ ਖੜੇ ਹੋ ਕੇ ਪੀਂਦਾ।
ਅੱਛਾ।
ਉਹ ਚਾਹ ਚ ਤੇ ਦੋਨੋਂ ਚੀਜ਼ਾਂ ਹੁੰਦੀਆਂ। ਤੇ ਉਹਨੂੰ ਉਹਨੂੰ ਲੱਗਦਾ ਉਹਨੂੰ ਲੱਗਦਾ ਅੱਧੀ ਵੀ ਨਹੀਂ ਪੀਊ।
ਅੱਛਾ। ਤੂੰ ਨਾ ਬੜਾ ਵਿਗੜਦਾ ਜਾਨਾ ਵਾ, ਤੇਰੇ ਵੱਜ ਜਾਣੀਆਂ ਹੀ ਤੇਰੇ। ਗਾਇਜ਼, ਆ ਤਾਂ ਸੱਚੀ ਬੜਾ ਇਹਨੇ ਪ- ਪਤਾ ਨਹੀਂ ਕਿੱਦਾਂ ਦਾ ਸਵਾਲ ਕਰ ਦਿੱਤਾ ਵਾ ਮੈਨੂੰ, ਤੇ ਪਤਾ ਨਹੀਂ ਕਿੱਥੋਂ ਸੁਣ ਲੈਂਦਾ ਇਦਾਂ ਦੇ ਇਦਾਂ ਦੇ ਸਵਾਲ ਜਵਾਬ ਜੋ ਕਿੱਦਾਂ ਕਿਉਂ ਕਰਦਾ ਏ। ਕਹਿੰਦੇ ਆ ਵੀ ਜਿਹੜਾ ਦੁੱਧ ਆ ਤੇ ਉਹ ਬਹਿ ਕੇ ਪੀਣਾ ਚਾਹੀਦਾ, ਨਹੀਂ ਖੜੇ ਹੋ ਕੇ ਪੀਣਾ ਚਾਹੀਦਾ। ਜਿਹੜਾ ਪਾਣੀ ਆ, ਇਹ ਕਹਿੰਦਾ ਪਿਆ ਜਿਹੜਾ ਪਾਣੀ ਆ ਉਹ ਬਹਿ ਕੇ ਪੀਣਾ ਚਾਹੀਦਾ। ਤੇ ਇਹਨੂੰ ਮੈਂ ਬ- ਫੜਾ ਦਿੱਤੀ ਆ ਚਾਹ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ, ਇਹਨੇ ਸਵਾਲ ਕੀਤਾ ਵੀ ਮੈਂ ਕਿ ਟੇਢਾ ਹੋ ਕੇ ਕਹਿੰਦਾ ਵੀ ਪੀ ਲੈਣਾ, ਤੇ ਇਹਨੇ ਵੈਸੇ ਹੀ ਕੁੱਟ ਖਾ ਲਈ। ਤੇ ਗਾਇਜ਼, ਸਹੀ ਗੱਲ ਆ, ਇਹ ਪਾਣੀ ਕਹਿੰਦੇ ਆ ਬਹਿ ਕੇ ਪੀਣਾ ਚਾਹੀਦਾ ਤੇ ਦੁੱਧ ਖੜੇ ਹੋ ਕੇ ਪੀਣਾ ਚਾਹੀਦਾ। ਤੇ ਚਾਹ ਦਾ ਨਹੀਂ ਪਤਾ ਲੱਗਾ ਵੀ ਚਾਹ ਇਹਨੂੰ ਮੈਂ ਕਿਵੇਂ ਦੱਸਾਂ ਹੁਣ ਵੀ ਕਿੱਦਾਂ ਪੀਵੇ।